ਫਗਵਾੜਾ ਦੇ ਨਜ਼ਦੀਕ ਪਿੰਡ ਚੱਕ ਹਕੀਮ ਵਿਖੇ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ, ਇੱਕ ਵਿਅਕਤੀ ਦੀ ਹੋਈ ਮੌਤ। ਆਰਐਮ ਲਾਈਵ ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੇ ਨਾਲ ਪੁਨੀਤ ਦੀ ਰਿਪੋਰਟ।
ਸਮੀਰ, ਪੂਰਾ ਨਾਮ?
समीर खान।
बाप का नाम?
हनीफ।
है?
हनीफ, हनीफ।
अनीप?
हनीफ।
अनीप खान।
हनीफ खान।
कहाँ के हो?
जयपुर के।
महल, गांव?
गांव नहीं, सिटी है जयपुर।
मोहल्ला?
जयपुर में चांदपोल।
गली नंबर कोई?
कल कल्याण जी का रास्ता।
थाना कौन सा है?
कोतवाली।
ਹੋਇਆ ਜਿਹੜਾ ਉਹਦੇ ਬਾਰੇ ਜਾਣਕਾਰੀ ਦਈਏ ਸਰ।
ਐਕਸੀਡੈਂਟ ਦੇ ਬਾਰੇ ਐਕਸੀਡੈਂਟ ਦੇ ਬਾਰੇ ਸਾਨੂੰ ਹੁਣੇ ਪਤਾ, ਥੋੜੀ ਦੇਰ ਪਹਿਲਾਂ ਪਤਾ ਲੱਗਾ ਸੀਗਾ ਤੇ ਮੌਕੇ ਤੇ ਆਏ ਆ। ਮੌਕੇ ਤੇ ਆਣ ਕੇ ਦੇਖਿਆ ਤੇ ਗੱਡੀਆਂ ਗੱਡੀਆਂ ਡੈਮੇਜ ਸੀਗੀਆਂ। ਗੱਡੀਆਂ ਨੂੰ ਜਿਹੜਾ ਆ ਚੁਕਾ ਕੇ ਤਾਂ ਸਦਰ ਥਾਣੇ ਪਹੁੰਚਾਇਆ ਜਾ ਰਿਹਾ ਆ ਤੇ ਮੌਕੇ ਤੇ ਰਾਹਗੀਰਾਂ ਤੋਂ ਥੋੜਾ ਪਤਾ ਲੱਗਾ ਹੈ ਵੀ ਇੱਕ ਬੰਦਾ ਸੀਰੀਅਸ ਜ਼ਿਆਦਾ ਸੀਗਾ ਤੇ ਉਹਨੂੰ ਜੌਹਲ ਹਸਪਤਾਲ ਲੈ ਗਏ ਆ ਤੇ ਇੱਕ ਬੰਦੇ ਦੀ ਡੈਥ ਹੋ ਗਈ ਆ, ਉਹ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ।
ਸਰ, ਕੋਈ ਨਾਮ ਵਗੈਰਾ ਪਤਾ ਲੱਗਿਆ ਕਿੱਥੋਂ?
ਤੇ ਨਾਮ ਹਜੇ ਕਲੀਅਰ ਕਰਦੇ ਆ ਤੇ ਉਹ ਪੰਜ- ਬੰਦਿਆਂ ਦੀ ਪੁੱਛ- ਅਹ ਜਾ ਕੇ ਤਾਂ ਪਤਾ ਪਤਾ ਕਰਦੇ ਆ ਵੀ ਕਿਹੜੇ
ਕਿੱਥੋਂ ਤੇ ਕਿੱਥੇ ਜਾ ਰਹੇ ਸੀ? ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ ਚੱਲਿਆ?
ਇਹ ਇੰਨਾ ਪਤਾ ਲੱਗਾ ਆ ਵੀ ਇੱਕ ਬੰਦੇ ਦੇ ਕੋਲੋਂ ਵੀ ਗੱਡੀ ਜਿਹੜੀ ਆ ਅ, ਜੈਪੁਰ ਤੋਂ ਆਏ ਸੀਗੇ ਤਾਂ ਸ਼੍ਰੀਨਗਰ ਚੱਲੇ ਸੀ।
ਸ਼੍ਰੀਨਗਰ ਜਾ ਰਹੇ ਸੀਗੇ। ਤੇ ਕਿਹੜੀ ਕਿਹੜੀ ਗੱਡੀਆਂ ਸੀਗੀਆਂ ਸਰ?
ਗੱਡੀਆਂ ਵਾਈਟ ਰੰਗ ਦੀਆਂ ਦੋਨੇ ਗੱਡੀਆਂ ਆ ਤੇ ਇੱਕ ਹੋਂਡਾ ਹੋਂਡਾ ਤੇ ਇੱਕ ਦੂਸਰੀ ਆ ਤਾਂ ਛੋਟੀ ਕਾਰ ਆ ਤੇ ਉਹ ਭੇਜ ਦਿੱਤੀਆਂ ਥਾਣੇ। ਠੀਕ ਹੈ ਜੀ।